ਆ ਜਿਹੜੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ, ਭੁਪਿੰਦਰ ਪਹਿਲਵਾਨ ਜੀ ਅਜਨਾਲਾ, ਫੁੱਲਾਂ ਵਾਲੀ ਕਹਿੰਦੇ ਆ ਮੁੰਡੇ ਨੇ, ਕਹਿੰਦੇ ਗੱਡੀਆਂ, ਟਰੈਕਟਰ ਕਈ ਕੁਝ ਜਿੱਤਿਆ ਜ਼ਿੰਦਗੀ ਦੇ ਵਿੱਚ। ਤੇ ਨਾਲ ਹਮਿਦ ਪਹਿਲਵਾਨ ਜੀ ਇਰਾਨ, ਕਾਲੇ ਰੰਗ ਦੀ ਕੈਂਚ ਹੈ। ਅੱਜ ਦੀ ਫਾਈਨਲ ਕੁਸ਼ਤੀ ਚੱਕ ਹਕੀਮ ਦੀ ਧਰਤੀ ਹੈ। ਇੱਕ ਵਾਰ ਨਗਰ ਦੇ ਲਈ ਪਹਿਲਵਾਨਾਂ ਲਈ ਤਾੜੀ ਮਾਰ ਦੇ ਜ਼ੋਰਦਾਰ। ਵੱਡੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ। ਵੀਹ ਮਿੰਟ ਦਾ ਟਾਈਮ ਸਿੱਧਾ ਹੈ, ਇਹ ਨੋਟ ਕਰ ਲਿਓ ਜੀ। ਦੋਨੇ ਪਹਿਲਵਾਨ ਵੀਰ ਤੇ ਦੋਨੇ ਕੋਚ ਸਾਹਿਬਾਨਾਂ ਨੂੰ ਬੇਨਤੀ, ਤੁਸੀਂ ਨੋਟ ਕਰ ਲਿਓ। ਆਹ ਵੱਡੀ ਕੁਸ਼ਤੀ ਦੀ ਸ਼ੁਰੂਆਤ ਹੋ ਚੁੱਕੀ ਹੈ। ਇਧਰ ਸੋਢੀ ਬਾਬੇ ਨਾਲ ਬਹੁਤ ਵੱਡਾ ਯੋਗਦਾਨ ਹੈ ਜਿਨ੍ਹਾਂ ਦਾ ਅੱਜ ਦੇ ਛਿੰਝ ਮੇਲੇ ਦੇ ਲਈ ਕਿ ਸੂਰਮੇ ਦਾ ਜਾਂਦਾ ਨਹੀਂ ਤਖਤ ਮੱਲਿਆ, ਬੁਲਟਾਂ ਤੇ ਮਾਰ ਕੇ ਪਟਾਕੇ ਬੱਲਿਆ, ਦੋਗਲੇ ਦਾ ਟੈਗ ਲੱਗੇ ਉਹਦੇ ਮੋਢਿਆਂ ਉੱਤੇ, ਪੈਸਿਆਂ ਦੇ ਹੋ ਜਿਹੜਾ ਮੀਨ ਗੱਭਰੂ।
ਹੈਲੋ। ਹਾਂਜੀ ਜਿੰਨੀ ਹਾਂਜੀ, ਹਾਮਦ ਪਹਿਲਵਾਨ ਜੀ ਇਰਾਨ ਤੇ ਭੁਪਿੰਦਰ ਪਹਿਲਵਾਨ ਅਜਨਾਲਾ ਦੇ ਵਿਚਕਾਰ ਝੰਡੀ ਦੀ ਕੁਸ਼ਤੀ ਸ਼ੁਰੂ ਹੋ ਗਈ ਹੈ। ਜਿੰਨੀ ਵੀ ਇੱਥੇ ਸੰਗਤ ਪਹੁੰਚਿਆ, ਸਾਰੀ ਸੰਗਤ ਨੂੰ ਬੇਨਤੀ ਹੈ, ਸ਼ਹੀਦਾਂ ਦੇ ਨਾਂ ਤੇ, ਸਾਹਿਬਜ਼ਾਦਿਆਂ ਦੇ ਨਾਂ ਤੇ, ਮਾਤਾ ਗੁਜਰੀ ਜੀ ਦੇ ਨਾਂ ਤੇ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਆਪੋ ਆਪਣੀ ਹਾਜ਼ਰੀ ਜ਼ਰੂਰ ਲਵਾਓ ਜੀ। ਹਾਂ, ਤਾਲਬ ਪਹਿਲਵਾਨ ਜੀ ਸ਼ੇਰਗੜ੍ਹ ਫਲਾਹੀ ਝੰਡੀ ਦੇ ਕੋਲੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਤਾਲਬ ਪਹਿਲਵਾਨ
ਤਾਲਬ ਪਹਿਲਵਾਨ ਜੀ ਬਾਬਾ ਫਲਾਈ ਝੰਡੀ ਦੇ ਲਾਗੇ ਪਹੁੰਚੇ ਜੀ। ਪ੍ਰਿਤਪਾਲ ਪਹਿਲਵਾਨ ਜੀ ਯਾਦ ਕਰ ਰਹੇ ਆ। ਆਓ ਜੀ, ਬਹੁਤ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਨੇ।
ਵਾਹ ਜੀ ਵਾਹ,
ਸਾਡੇ ਅਭਿਸ਼ੇਕ ਤਿਵਾੜੀ ਜੀ ਵੈਦ ਸਾਹਿਬ, ਹਕੀਮ ਸਾਹਿਬ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਸਤਿਕਾਰ ਹੈ ਇਹਨਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਬਹੁਤ ਵੱਡਾ ਮਾਣ ਤੇ ਸਤਿਕਾਰ ਦਿੱਤਾ ਹੈ। ਸਾਡੇ ਅਸ਼ੋਕ ਤਿਵਾੜੀ ਜੀ ਵੈਦ ਸਾਹਿਬ, ਉਹਨਾਂ ਦਾ ਮਾਣ ਤੇ ਸਤਿਕਾਰ। ਫੋਟੋ ਸਿੱਧੀ ਕਰਿਓ, ਫੋਟੋ ਸਿੱਧੀ ਕਰੋ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਸਤਿਕਾਰ ਨੇ।
ਵਾਹ ਜੀ ਵਾਹ।
ਵੱਡੀ ਕੁਸ਼ਤੀ ਇੱਕ ਪਾਸੇ ਭੁਪਿੰਦਰ ਅਜਨਾਲਾ, ਹਮੀਦ ਇਰਾਨ ਦੇ ਦਰਮਿਆਨ ਬਹੁਤ ਵੱਡੀ ਕੁਸ਼ਤੀ ਜਿਹੜੀ ਚੱਲ ਰਹੀ ਹੈ ਦੋਨਾਂ ਮੱਲਾਂ ਦੇ ਦਰਮਿਆਨ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ।
ਇੱਕ ਮਿੰਟ ਜੀ, ਪ੍ਰਿਤਪਾਲ ਪਹਿਲਵਾਨ ਦੇ ਬਾਰੇ ਬਾਬਾ ਚਰਨਜੀਤ ਸਿੰਘ ਨੇ ਬਹੁਤ ਵਧੀਆ ਲਿਖਿਆ। ਇੱਕ ਮਿੰਟ ਸਮਾਂ ਦੇ ਦਿਓ ਜੀ। ਜਨਨੀ ਜਨੇ ਦਾਨੀ ਦਾ ਭਗਤ ਸ਼ੂਰਾ, ਡਾਢਾ ਬਲੀ ਯੋਧਾ ਬਲਵਾਨ ਹੋਵੇ, ਜਤੀ ਸਤੀ ਲੰਗੋਟੇ ਦਾ ਹੋਵੇ ਪੂਰਾ, ਜਤੀ ਤਪੀ ਸੰਤੋਖੀ ਤੇ ਦਇਆਵਾਨ ਹੋਵੇ, ਜੋ ਬਣੇ ਐਸਾ ਮਹਾਨ ਸੰਸਾਰ ਅੰਦਰ, ਸ਼ੋਭਾ ਜਿਸ ਦੀ ਵਿੱਚ ਜਹਾਨ ਹੋਵੇ, ਪਿੰਡ ਸ਼ਹਿਰ ਇਲਾਕੇ ਦੇ ਦੇਸ਼ ਵਾਸੀਆਂ ਨੂੰ ਜਿਸ ਦੀ ਵੀਰਤਾ ਤੇ ਡਾਢਾ ਮਾਣ ਹੋਵੇ, ਮਾਤਾ ਪਿਤਾ ਦਾ ਨਾਂ ਚਮਕਾਉਣ ਵਾਲਾ ਪ੍ਰਿਤਪਾਲ ਪਹਿਲਵਾਨ ਵਰਗਾ ਐਸਾ ਪਹਿਲਵਾਨ ਹੋਵੇ, ਹਰ ਇੱਕ ਦੇ ਦਿਲ ਨੂੰ ਮੋਹਣ ਵਾਲਾ ਜਜ਼ਬਾ ਜਿਸ ਦੇ ਵਿੱਚ ਮਹਾਨ ਹੋਵੇ, ਰਸਤੇ ਨੇਕੀ ਦੇ ਚਿਰਤ ਦੇ ਚਰਨਜੀਤ ਜਿਹੜਾ ਗੁਰੂ ਘਰ ਦੇ ਵਿੱਚ ਉਹੀ ਪ੍ਰਵਾਨ ਹੋਵੇ, ਗੁਰੂ ਘਰ ਦੇ ਵਿੱਚ ਉਹੀ ਪ੍ਰਵਾਨ ਹੋਵੇ।
ਚਲੋ ਹਾਂਜੀ, ਆਓ ਜੀ ਵਰੁਣ ਸਰਪੰਚ ਸਾਹਿਬ, ਵਰੁਣ ਬੰਗੜ ਜੀ, ਤੁਹਾਡਾ ਸਨਮਾਨ ਜਿਹੜਾ ਕੀਤਾ ਜਾਣਾ। ਸਾਡੇ ਛਿੰਦਰਪਾਲ ਜੀ ਥਾਣੇਦਾਰ ਸਾਹਿਬ, ਪੈਦ ਬਾਬੂ ਜੀ, ਆਓ ਸਰਪੰਚ ਸਾਹਿਬ ਦਾ ਸਨਮਾਨ ਕਰ ਦਈਏ ਇੱਕ ਵਾਰ ਆਪਾਂ। ਬਹੁਤ ਸਤਿਕਾਰਯੋਗ ਸ਼ਖਸੀਅਤ, ਸਵੇਰ ਤੋਂ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਨੇ। ਸਰਪੰਚ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ। ਵੱਡੀ ਕੁਸ਼ਤੀ ਚੱਲ ਰਹੀ, ਇੱਕ ਪਾਸੇ ਭੁਪਿੰਦਰ ਪਹਿਲਵਾਨ ਜੀ ਅਜਨਾਲਾ, ਨਾਲ ਹਮੀਦ ਇਰਾਨ ਦੇ ਦਰਮਿਆਨ ਵੱਡੀ ਕੁਸ਼ਤੀ ਹੈ ਕਿ ਮਿਹਨਤਾਂ ਦਾ ਸੰਧੂ ਆ ਫੀਮੇਲ ਦੇ ਤੁੱਕਿਆਂ ਦਾ ਕਦੋਂ ਕੋਈ ਸਟਾਰ ਬਣਦਾ, ਕਿਸੇ ਦੇ ਸਹਾਰੇ ਦੀ ਜੋ ਆਸ ਰੱਖਦਾ ਉਹ ਨਹੀਂ ਯਾਦ ਕਰੀ ਕਿਰਦਾਰ ਬਣਦਾ। ਕਾਜੇ ਤੇ ਪਾਉਂਦੇ ਨੇ ਝਰੀਟ ਆਪਣੇ, ਝਿੜਕੇ ਕੋਈ ਬਗਾਨਾ ਰੋਸਾ ਨਹੀਂ ਹੁੰਦਾ, ਖੱਚਰਾਂ ਦੀ ਰੇਸ ਦੀ ਉਮੀਦ ਨਹੀਂ ਹੁੰਦੀ ਤੇ ਬੱਦਲਾਂ ਦੀ ਛਾਂ ਦਾ ਭਰੋਸਾ ਨਹੀਂ ਹੁੰਦਾ। ਸਾਡੇ ਬਾਬਾ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਛੋਟੇ ਬਾਬਾ ਜੀ ਬਹੁਤ ਵੱਡੀ ਸ਼ਖਸੀਅਤ ਜਿਹੜੀ ਸਾਡੇ ਦਰਮਿਆਨ ਪੁੱਜੀ ਹੈ। ਪ੍ਰਿਤਪਾਲ ਪਹਿਲਵਾਨ ਜੀ ਉਹਨਾਂ ਦੇ ਵੱਲੋਂ, ਦਰਬਾਰ ਜੀ ਥਾਣੇਦਾਰ ਸਾਹਿਬ ਨਾਲ ਬਲਵੀਰ ਦੋਧਰ ਜੀ ਉਹਨਾਂ ਦੇ ਵੱਲੋਂ ਵੱਡੇ ਪੱਧਰ ਤੇ ਸਨਮਾਨ ਕੀਤਾ ਜਾ ਰਿਹਾ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਸਤਿਕਾਰਯੋਗ ਸ਼ਖਸੀਅਤਾਂ ਦੇ ਸਨਮਾਨ ਕੀਤੇ ਜਾ ਰਹੇ ਆ। ਕੁਸ਼ਤੀ ਚੱਲ ਰਹੀ ਹੈ, ਸਤਿਕਾਰ ਕੀਤਾ ਜਾ ਰਿਹਾ। ਹਮੀਦ ਇਰਾਨ ਇੱਕ ਪਾਸੇ ਕਾਲੇ ਰੰਗ ਦੀ ਕੈਨ ਦੇ ਵਿੱਚ ਹੈ, ਦੂਸਰੇ ਪਾਸੇ ਭੁਪਿੰਦਰ ਅਜਨਾਲਾ ਹੈ।
ਵਾਹ ਜੀ ਵਾਹ। ਉਧਰ ਸਰਪੰਚ ਜਗਦੇਵ ਸਿੰਘ ਜੀ ਲਹਿਰਾ, ਜਿਹੜੇ ਹਰ ਸਾਲ ਇੱਕ ਲੱਖ ਰੁਪਏ ਆਪਣੀ ਨੇਕ ਕਮਾਈ ਦੇ ਵਿੱਚੋਂ ਦੰਗਲ ਦੇ ਵਿੱਚ ਹਿੱਸਾ ਪਾਉਂਦੇ ਨੇ। ਬਾਈ ਦੀਪਾ ਜੀ ਕਬੱਡੀ ਖਿਡਾਰੀ ਲਹਿਰਾ, ਉਹ ਵੀ ਚੱਕ ਹਕੀਮਾਂ ਦੇ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ।
ਹੈਲੋ, ਸਾਡੀ ਸਾਡੀ ਸਾਰੀ ਗ੍ਰਾਮ ਪੰਚਾਇਤ ਆਵੇ ਜੀ, ਉਹਨਾਂ ਦਾ ਸਨਮਾਨ ਕੀਤਾ ਜਾਣਾ। ਸਾਡੀ ਸਾਰੀ ਗ੍ਰਾਮ ਪੰਚਾਇਤ, ਸਰਪੰਚ ਸਾਹਿਬ ਬੁਲਾਓ ਸਾਰੇ ਚਿਹਰਿਆਂ ਨੂੰ, ਬੁਲਾਈਏ ਆਪਾਂ ਸਾਰਿਆਂ ਦਾ ਸਨਮਾਨ ਕਰੀਏ। ਸਾਡੀ ਸਾਰੀ ਗ੍ਰਾਮ ਪੰਚਾਇਤ ਆਵੇ ਜੀ, ਉਹਨਾਂ ਦਾ ਸਨਮਾਨ ਕੀਤਾ ਜਾਣਾ ਸਾਡੇ ਪ੍ਰਬੰਧਕਾਂ ਦੇ ਵੱਲੋਂ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਸਾਡੇ ਵਰੁਣ ਬੰਗੜ ਜੀ ਸਰਪੰਚ ਸਾਹਿਬ, ਇਹਨਾਂ ਦੇ ਨਾਲ ਪਰਮਜੀਤ ਪੱਪੂ ਜੀ ਪੰਚ ਸਾਹਿਬ ਔਰ ਗੁਲਸ਼ਨ ਕੁਮਾਰ ਜੀ ਪੰਚ ਸਾਹਿਬ, ਸ਼ਮੀ ਬੰਗੜ ਜੀ ਪੰਚ ਸਾਹਿਬ, ਲੀਲਾ ਰਾਮ ਜੀ ਬੰਗ ਸਾਡੇ ਪੰਚ ਸਾਹਿਬ, ਨਾਲ ਬਲਵੀਰ ਕੁਮਾਰ ਜੀ ਪੰਚ ਸਾਹਿਬ, ਸੀਮਾ ਰਾਣੀ ਪੰਚ ਸਾਹਿਬ, ਰਜਨੀ ਪੰਚ ਸਾਹਿਬ, ਸੀਮਾ ਰਾਣੀ ਪੰਚ ਸਾਹਿਬ ਤੇ ਅਨੀਤਾ ਰਾਣੀ ਜੀ, ਇਹ ਸਾਰੇ ਮੈਂਬਰ ਪੰਚਾਇਤ ਆਉਣਗੇ। ਮਿਹਰਬਾਨੀ ਕਰਕੇ ਬਣਦਾ ਸਨਮਾਨ ਸਾਡੀਆਂ ਮਾਣਮੱਤੀਆਂ ਸ਼ਖਸੀਅਤਾਂ ਦੇ ਕੋਲੋਂ ਲੈ ਲੈਣ। ਸਾਡੀ ਸਾਰੀ ਗ੍ਰਾਮ ਪੰਚਾਇਤ ਆਵੇ ਜੀ।
ਵਾਹ ਵੀ ਵਾਹ, ਮਾਨ ਸਨਮਾਨਾਂ ਦੀ ਗੱਲ, ਪਰ ਮੈਦਾਨ ਦੇ ਵਿੱਚ ਹਾਮਦ ਪਹਿਲਵਾਨ ਈਰਾਨ ਵਾਲਾ, ਅਖਾੜਾ ਮੁੱਲਾਂਪੁਰ ਗਰੀਬ ਦਾਸ ਔਰ ਨਾਲ ਆ ਕਹਿੰਦੇ ਮੱਲ ਭੁਪਿੰਦਰ ਅਜਨਾਲੇ ਦੀ ਧਰਤੀ, ਬੋਲੀਆਂ ਪਿੰਡ ਹੈ ਇਸ ਨੌਜਵਾਨ ਦਾ, ਬੋਲੀਆਂ ਪਿੰਡ ਹੈ, ਨਰਿੰਦਰ ਦਾ ਛੋਟਾ ਵੀਰ ਹੈ।
ਲਓ ਸਿਰੇ ਦੀ ਕੁਸ਼ਤੀ ਦੋਨਾਂ ਮੱਲਾਂ ਦੇ ਦਰਮਿਆਨ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਚੜੀ ਹੋਵੇ ਸਿਖਰ ਜਵਾਨੀ, ਹੱਡਾਂ ਵਿੱਚ ਰਚੀ ਹੋਵੇ ਪਹਿਲਵਾਨੀ, ਹੋਵੇ ਵੱਡੀ ਜ਼ੋਰ ਦਾ ਦੰਗਲ, ਫਿਰ ਗਾਡਰ ਕੀ ਸੰਗਲ ਤੋੜ ਤੇ ਬਾਹੂ ਬੱਲਾਂ ਨੇ। ਰਾਜੇ ਖੇਲੇ ਟੁੱਟਦੇ ਨਹੀਂ ਇਤਿਹਾਸ ਇਹਨਾਂ ਮੱਲਾਂ ਦੇ। ਅੱਜ ਦੇ ਛਿੰਝ ਮੇਲੇ ਦਾ ਵੱਡਾ ਇਤਿਹਾਸ।
ਆ ਭਾਈ ਸਮਿਤ ਪਹਿਲਵਾਨ ਊਨਾ ਹੋਸਟਲ ਅਖਾੜੇ ਦੇ ਕੋਲ ਆ ਕੇ ਸੰਪਰਕ ਬਣਾਵੇ। ਸਮਿਤ ਪਹਿਲਵਾਨ ਊਨਾ ਹੋਸਟਲ। ਲਓ ਚੱਲਦੀ ਹੋਈ ਕੁਸ਼ਤੀ ਉਧਰ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ, ਬੰਦ ਸਮੇਂ ਦੀ ਹੈ।
ਵਾਹ ਜੀ ਵਾਹ।
ਕਹਿੰਦਾ ਸ਼ੇਰੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ। ਆਈ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ। ਬਾਜਾਂ ਤੋਂ ਬਾਜ ਹੀ ਜੰਮਦੇ, ਨਾ ਕਿ ਬੱਚੇ ਕਾਵਾਂ ਦੇ। ਅੱਜ।
ਤੇ ਵਿਆਹ ਸਿਰੇ ਦਾ ਮੱਲ, ਸਿਰੇ ਦੀ ਵੱਡੀ ਕੁਸ਼ਤੀ ਚੱਲ ਰਹੀ ਹੈ। ਇਧਰ ਸੁਮਿਤ ਪਹਿਲਵਾਨ ਜੀ ਜਿਹਨਾਂ ਦਾ ਮਾਨ ਤੇ ਸਨਮਾਨ ਤੇ ਝੰਡੀ ਦੀ ਜਿਹੜੀ ਰਸਮ ਦਿੱਤੀ ਗਈ ਹੈ, ਬਹੁਤ ਬਹੁਤ ਸਤਿਕਾਰ। ਲਓ ਵੱਡੀ ਕੁਸ਼ਤੀ ਚੱਲ ਰਹੀ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਔਰ ਸਿਰੇ ਸਿਰੇ ਦੇ ਮੱਲ ਨੇ ਕਿ ਰੁੰਡ ਤੇ ਮਰੁੰਡ ਜਿਹੜੇ ਰੁੱਖ ਹੋ ਗਏ, ਉਹਨਾਂ ਉੱਤੇ ਪਾਉਂਦੇ ਨਾ ਪਰਿੰਦੇ ਆਲਣੇ, ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ, ਦੱਸੋ ਕਾਹਨੂੰ ਚਿੰਤਾ ਵਿੱਚ ਗਾਲਣੇ। ਮੇਰੇ ਨਾਲੋਂ ਵੱਧ ਗੁਆਂਢੀ ਕੋਲ ਆ, ਹਰ ਵੇਲੇ ਰਹਿੰਦੀ ਹੈ ਸ਼ਿਕਾਇਤ ਰੱਬ ਦੇ। ਚੱਲਦਾ ਜੇ ਹੁੰਦਾ ਬੱਸ ਬੰਦੇ ਦਾ, ਆਹ ਕੀਤੀ ਹੁੰਦੀ ਆ ਰੋਜ਼ ਪੰਚਾਇਤ ਰੱਬ ਦੇ। ਬਾਲਿਆਂ ਦੇ ਨਾਲੋਂ ਤੂੰ ਚੰਗਾ ਹੈ ਸੰਧੂਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈ ਜਾ। ਜਿਹੇ ਅੰਗ ਪੈਰ ਸਾਹਿਬ ਤੇ ਹੋਰ ਦੱਸੋ ਚੜ੍ਹਨ ਲਈ ਬੰਝ ਚਾਹੀਦਾ। ਰੱਬ ਨੂੰ ਲਾਂਭੇ ਦੇਣ ਵਾਲਿਆ ਲੋਕ ਡਾਢੇ ਸੋਚ ਵਿਚਾਰ ਲਈ, ਜ਼ਿੰਦਗੀ ਜਿਉਣੀ ਤੈਨੂੰ ਔਖੀ ਲੱਗਦੀ, ਜਾ ਕੇ ਹਸਪਤਾਲ ਗੇੜਾ ਮਾਰ ਲਈ।
ਵਾਹ ਜੀ ਵਾਹ,
ਭਾਈ ਬੇਨਤੀ ਹੈ, ਕਮਲਜੀਤ ਡੂਮਛੇੜੀ ਆਰ ਨਾਲੀ ਪਹਿਲਵਾਨ ਸ਼ੈਂਟੀ ਬਾਰਨਾ, ਇਹ ਵੀ ਸੰਪਰਕ ਬਣਾਇਓ। ਕਮਲਜੀਤ ਡੂਮਛੇੜੀ ਸ਼ੈਂਟੀ ਬਾਰਨਾ ਸੰਪਰਕ ਬਣਾਇਓ ਪਲੀਜ਼।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਇਸ ਮਹਾਨ ਖੇਡ ਕੁਸ਼ਤੀ ਨੂੰ ਮਾਣ ਬਖਸ਼ਿਆ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ। ਰਾਗਾਂ ਵਿੱਚੋਂ ਸ੍ਰੀ ਰਾਗ ਹੈ। ਸ੍ਰੀ ਰਾਗ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਅਖਾੜੇ ਦੀ ਬਾਬਤ ਸ਼ਬਦ ਅੰਕਿਤ ਕੀਤਾ ਹੈ।
ਲਿਆਕਤ
ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦਮਾਲੜਾ, ਸਭ ਹੋਈ ਸਿੰਘ ਇਕੱਠੀਆ ਕੋ ਬੈਠਾ ਦੇਖਾ ਆਪ ਜੀਓ। ਬਾਤ ਵੱਜਣ ਟਮਕ ਭੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ, ਨਹੀਂ ਤਾਂ ਪੰਜ ਜਵਾਨ ਮੈਂ ਕੰਡ ਜੀਓ। ਸਭ ਇਕੱਠੇ ਹੋਏ ਆਇਆ, ਘਰ ਜਾਸਣ ਵੱਟ ਵਟਾਇਆ, ਉਹ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ੍ਰੀ ਰਾਗ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਅਖਾੜੇ ਦੀ ਬਾਬਤ ਸ਼ਬਦ ਅੰਕਿਤ ਕੀਤਾ ਜੀ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰ।
ਲਾ ਦੋਨੇ ਮੱਲ ਵੱਡੇ ਆ, ਤਗੜੇ ਮੱਲ ਨੇ। ਸਾਡੇ ਨਾਜਰ ਪਹਿਲਵਾਨ ਜੀ ਖੇੜੀ ਸਾਹਿਬ ਨੇ ਦੱਸਿਆ ਵੀ ਤਗੜੇ ਮੱਲ ਨੇ ਦੋਨੇ, ਪਰ ਦੋਨੇ ਮੱਲਾਂ ਦੇ ਦਰਮਿਆਨ ਵੱਡੀ ਕੁਸ਼ਤੀ ਫੁੱਲਾਂ ਵਾਲੀ ਕੈਨ ਦੇ ਵਿੱਚ ਮਾਝੇ ਦਾ ਵੱਡਾ ਮੱਲ ਹੈ। ਆ ਦੂਸਰੇ ਪਾਸੇ ਇਰਾਨ ਤੋਂ ਚੱਲ ਕੇ ਆਇਆ ਖਾੜਾ ਮੁੱਲਾਂਪੁਰ ਗਰੀਬ ਦਾਸ ਦੇ ਵਿੱਚ ਵੱਡੀ ਮਿਹਨਤ ਕਰਦਾ ਹੈ ਕਿ ਹਰ ਤਾਂ ਸੱਜਣਾ ਤੇਰੀ ਧੱਕੇਸ਼ਾਹੀ ਨਹੀਂ ਚੱਲਦੀ, ਆਪਣੀ ਇੱਛਾ ਮਰਜ਼ੀ ਦੇ ਨਾਲ ਖਿੜਨਾ ਫੁੱਲਾਂ ਨੇ, ਮਾਰਨ ਠੋਕਰ ਸ਼ਰੇਆਮ ਪਿੰਜਰੇ ਦੀ ਜੋਰੀ ਨੂੰ, ਜਨਮ ਜਾਤ ਤੋਂ ਜਿਹੜੇ ਮਾਣਦੇ ਆਏ ਖੁੱਲਾਂ ਨੇ, ਕੁੰਡੇ ਵਿੱਚ ਭਰਮ ਜਾਤ ਦੀ ਚਟਣੀ ਨਹੀਂ ਹੁੰਦੀ ਤੇ ਬੌਕਰ ਝਾੜੂ ਕਰਕੇ ਕਦੇ ਬੱਦਲ ਟਲਦੇ ਨਹੀਂ ਹੁੰਦੇ, ਗਿਰਤ ਨਾ ਮਿਲਦੀ ਗੁਰਦਾਸ ਸਿੰਘ ਹੱਟੀਆਂ ਤੋਂ, ਚੋਰੀ ਦੇ ਪਾਣੀ ਨਾਲ ਝੋਨੇ ਪਲਦੇ ਨਹੀਂ ਹੁੰਦੇ। ਇਹ ਕੀਤੀ ਮਿਹਨਤ, ਨਾਮਾ ਸਰਨਾਮਾ ਵੱਡਾ।
ਵਾਹ।
ਦੋਨਾਂ ਮੁੰਡਿਆਂ ਲਈ ਤਾੜੀ ਮਾਰ ਦਿਓ ਜ਼ੋਰਦਾਰ।
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਲਾਂ ਵਾਲੇ ਮਹਾਂਪੁਰਸ਼ ਪਹੁੰਚੇ ਨੇ, ਗੁਰਬਾਣੀ ਦਾ ਸਤਿਕਾਰ ਕਰਦੇ ਹੋਏ ਪੰਜ ਸੌ ਰੁਪਏ ਦਾ ਵੱਡਾ ਮਾਨ ਸਨਮਾਨ ਕਰੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਸ ਮਹਾਂ ਖੇਡ ਕੁਸ਼ਤੀ। ਉਹ ਬੱਲੇ ਬੱਲੇ,
ਓਹੋ, ਹਜੇ ਨਹੀਂ, ਹਜੇ ਨਹੀਂ।
ਹਾਏ ਹਾਏ, ਬਚ ਗਿਆ ਬਈ।
ਆਓ ਸਿਰਾ, ਆਓ ਸਾਹਮਣੇ। ਅਮੀਤ ਕਹਿੰਦਾ ਹੋ ਗਈ, ਪਰ ਨਹੀਂ, ਦੋ ਰੈਫਰੀ ਬੜੇ ਟਾਪ ਦੇ ਨੇ, ਸਿਰੇ ਦੀ ਜ਼ਿੰਮੇਵਾਰੀ ਨਿਭਾਈ ਜਾ ਰਹੀ ਹੈ।
ਉਹਨਾਂ ਦਾ ਵੀ ਝੰਡੀ ਦੇ ਕੇ ਮਾਨ ਸਨਮਾਨ ਕੀਤਾ ਜਾ ਰਿਹਾ ਪ੍ਰਿਤਪਾਲ ਪਹਿਲਵਾਨ ਜੀ ਵੱਲੋਂ, ਸਰਦਾਰ ਸਿੰਦਰਪਾਲ ਸਿੰਘ ਜੀ ਥਾਣੇਦਾਰ ਸਾਹਿਬ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਗੜੀ ਲਓ ਜੀ।
ਲਾਓ ਸਾਹਮਣੇ ਕਹਿੰਦੇ ਕੁਸ਼ਤੀ ਫੇਰ ਤੋਂ ਸ਼ੁਰੂ ਹੋ ਗਈ। ਜੇ ਕੁਸ਼ਤੀ ਦਾ ਸਵਾਦ ਆ ਰਿਹਾ ਇੱਕ ਵਾਰ ਤਾੜੀ ਮਾਰ ਦਿਓ।
ਯਾਰ ਇੱਥੇ ਕਿੱਥੇ ਲੱਗੀ ਜਾਂਦੇ ਹੋ?
ਆਹ ਵੱਡੀ ਕੁਸ਼ਤੀ ਚੱਲ ਰਹੀ ਹੈ, ਵੱਡੀ ਕੁਸ਼ਤੀ ਚੱਲ ਰਹੀ ਹੈ। ਲੈ ਵੀ ਪ੍ਰਿਤਪਾਲ, ਬਹੁਤ ਟਾਈਮ ਤੋਂ ਤੂੰ ਜ਼ਿੰਮੇਵਾਰੀ ਦੇ ਵਿੱਚ ਆ। ਲੈ ਵੀ ਪ੍ਰਿਤਪਾਲ ਪਹਿਲਵਾਨ ਜੀ ਨੂੰ ਬੇਨਤੀ ਹੈ ਇੱਕ ਵਾਰ ਅਖਾੜੇ ਦੀ ਸਲਾਮੀ ਦੇਵੇ। ਜਿਹੜੇ ਜਿਹੜੇ ਪ੍ਰਿਤਪਾਲ ਪਹਿਲਵਾਨ ਜੀ ਨੂੰ ਪਿਆਰ ਕਰਦੇ ਇੱਕ ਵਾਰ ਤਾੜੀ ਮਾਰੋ। ਇਹ ਥਾਣੇਦਾਰ ਦਾ ਸੁਪੁੱਤਰ ਜਿਹਨੇ ਸਿਰਾ ਕਰਵਾ ਦਿੱਤਾ, ਆਹ ਮੁੰਡੇ ਦੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਵਾਹ ਜੀ ਵਾਹ, ਵਾਹ ਜੀ ਵਾਹ।
ਜਦੋਂ ਕਹਿੰਦਾ ਵੀ ਹਿਮਾਚਲ ਦੀ ਧਰਤੀ ਥਾਣੇ ਥਾਣੇ ਦੇ ਵਿੱਚ ਪਹਿਲੀ ਕੁਸ਼ਤੀ ਮਿਣੀ ਨਾਲ ਹੋਈ ਤਾਂ ਲੋਕ ਪੱਬਾ ਭਾਰ ਕਰਦੇ। ਉਸ ਤੋਂ ਬਾਅਦ ਬੱਦੀ ਏਰੀਏ ਦੇ ਵਿੱਚ ਕਲ ਵੀ ਸਰਾਜ ਮਾਜਰੇ ਦੇ ਵਿੱਚ ਅਜੇ ਬਾਰਾਂ ਨਾਲ ਕੁਸ਼ਤੀ ਹੋਈ। ਉਸ ਤੋਂ ਬਾਅਦ ਵੱਖਰੇ ਦੰਗਲਾਂ ਦੇ ਵਿੱਚ ਕੱਲ ਵੀ ਪ੍ਰਿਤਪਾਲ ਫਗਵਾੜਾ ਫਗਵਾੜਾ ਹੋਈ ਹੈ। ਔਰ ਜਦੋਂ ਦੰਗਲ ਦੇ ਦਿੱਤੀ ਹੈ, ਇਸ ਨੌਜਵਾਨ ਨੇ ਸਲਾਮੀ ਦਿੱਤੀ ਹੈ।
ਵਾਹ ਜੀ ਵਾਹ।
ਬਈ ਥੋੜੇ ਜਿਹਾ ਸਾਈਡ ਤੇ ਹੋ ਜੀ, ਆਪਾਂ ਸਟੇਜ ਦੇ ਸਾਹਮਣੇ ਹੋ, ਸਾਰੇ ਵੀ ਸਾਈਡ ਤੇ ਹੋ ਜਾਈਏ।
ਹੈਲੋ ਯਾਰ, ਪਿੱਛੇ ਹਟ ਜਾਓ। ਇਹ ਜਿਹੜਾ ਕੁਸ਼ਤੀ ਦੰਗਲ ਹੈ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਸ਼ਹੀਦਾਂ ਦੀ ਨਿਸ਼ਾਨੀ ਸ਼ਹਾਦਤ ਨੂੰ ਜਿਹੜਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ, ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ ਹੈ, ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ, ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ, ਕਿਉਂ ਪਕੜ ਮਸੂਮਾਂ ਨੂੰ ਇਹ ਲਈ ਪੁਲਸੀਏ ਜਾਂਦੇ, ਤੱਕ ਨੂਰ ਇਲਾਹੀ ਨੂੰ ਨਿਉ ਨਿਉ ਪਰਬਤ ਸੀਸ ਨਿਵਾਉਂਦੇ ਹੈ ਨਾਲ ਹਕੂਮਤ ਦੇ ਇਹਨਾਂ ਦੀ ਕਈ ਪਈ ਮਰੋੜੀ, ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ, ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ।
ਲਾਓ ਸਾਹਮਣੇ ਕੁਸ਼ਤੀ ਕਹਿੰਦੇ ਸਿਰਾ, ਇੱਕ ਵਾਰ ਤਾੜੀ ਮਾਰ ਦੋ ਜ਼ੋਰਦਾਰ ਦੋਨਾਂ ਪਹਿਲਵਾਨਾਂ ਦੇ ਲਈ। ਐਨ ਜ਼ੋਰ ਲੱਗਾ ਪਿਆ, ਵੀਹ ਮਿੰਟ ਦਾ ਟਾਈਮ ਸਿੱਧਾ, ਪਰ ਸਾਹਮਣੇ ਦੇਖਾਂਗੇ ਕੁਸ਼ਤੀ, ਇੱਕ ਪਾਸੇ ਹਾਮਿਦ ਇਰਾਨ ਹੈ, ਦੂਸਰੇ ਪਾਸੇ ਭੁਪਿੰਦਰ ਅਜਨਾਲਾ। ਵੱਡੀ ਕੁਸ਼ਤੀ ਕਿ ਸੂਰਬੀਰ ਨੂੰ ਹੈ ਮਿਹਣਾ ਮੌਤ ਵਰਗਾ, ਜਰ ਲੱਗ ਜਾਂਦਾ ਜਦ ਨੇਜੇ ਭਾਲਿਆਂ ਤੇ, ਪਹਿਲਵਾਨ ਦਾ ਸਿੱਕਾ ਖਤਮ ਹੋ ਜਾਏ, ਡੁੱਲ ਜਾਂਦਾ ਜਦ ਮੱਧ ਪਿਆਲਿਆਂ ਤੇ। ਸਾਧੂ ਸੰਤ ਨਹੀਂ ਬੰਦਾ ਕੋਈ ਹੋਰ ਹੋਣਾ, ਦਿੰਦਾ ਬਹੁਤਾ ਜ਼ੋਰ ਜੋ ਮਸਾਲਿਆਂ ਤੇ, ਉਸ ਮਿਸਤਰੀ ਨੇ ਕਿਹੜੇ ਮਹਿਲ ਪਾਉਣੇ, ਅੱਕ ਜਾਂਦਾ ਜੇ ਸਾਲ ਕਰਮਾਲਿਆਂ ਦੇ। ਖਾਂਦੇ ਧੋਖਾ ਹੋਈ ਨਾ ਕਰਦਾਸ ਸੰਧੂ, ਟਿਕ ਜਾਂਦੇ ਜੋ ਮਾੜੇ ਰਖਵਾਲਿਆਂ ਦੇ। ਆ ਚੋਟੀ ਦੇ ਦੋਨੇ ਮੱਲ ਨੇ ਅੱਜ ਕਹਿੰਦੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜੇ ਦਾ ਇੱਕ ਇੱਕ ਮੱਲ, ਇੱਕ ਇੱਕ ਪਹਿਲਵਾਨ ਬੋਲਿਆ।
ਵਾਹ ਬਈ ਵਾਹ,
ਲਓ ਤਾੜੀ ਮਾਰ ਦਿਓ। ਉੱਪਰਲੇ ਪਾਸੇ ਹਾਮਿਦ ਇਰਾਨ ਵਾਲਾ ਹੈ।
ਵਾਹ ਜੀ ਵਾਹ। ਹਾਏ ਹਾਏ, ਕਦੇ ਮਾਰੇ ਢਾਕ, ਕਦੇ ਮਾਰੇ ਧੋਬੀ, ਔਰ ਕਦੇ ਭੱਜ ਕੇ ਪੱਟਾਂ ਨੂੰ ਆਮਦਾ ਏ, ਕਦੇ ਭੱਜ ਕੇ ਪੱਟਾਂ ਨੂੰ ਆਮਦਾ ਏ।
ਵਾਹ ਬਈ ਵਾਹ।
ਖੁੱਚ ਕੱਢਣੀ ਤੇ ਕੁਸ਼ਤੀ ਤੇ
ਭਾਈ ਆ ਥੋੜਾ ਸਾਈਡ ਪ੍ਰਿੰਸੀਪਲ ਮਾੜਾ ਲਾਈਵ ਵਾਲੇ ਕੈਮਰੇ ਤੋਂ ਸਾਈਡ ਹੋ ਜਾਓ, ਬੇਨਤੀ ਹੈ।
ਪਿੱਛੇ ਜੇ ਥੋੜੇ ਜਿਹੇ ਬਈ।
ਆਵਾਜ਼ ਸਿਰੇ ਦੀ ਕੁਸ਼ਤੀ ਚੱਲਦੀ ਹੈ ਮੈਦਾਨ ਦੇ ਵਿੱਚ।
ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਰਦੇ ਦੇਖੇ ਨੇ। ਪਾਈ ਨਾ ਫੋਕੀ ਸ਼ੌਹਰਤ ਦਾ, ਉਹ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ, ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਹਾਮਿਦ ਇਰਾਨ ਤੇ
ਵਾਹ ਬਈ ਵਾਹ।
ਹਾਂਜੀ, ਇੱਕ ਮਿੰਟ ਜੀ, ਥਾਣੇਦਾਰ ਤਰਸੇਮ ਸਿੰਘ ਜੀ।
ਉਧਰ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਨਾਲ ਨੌਜਵਾਨਾਂ ਦਰਮਿਆਨ ਬੱਲੇ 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 ਬੱਲੇ, ਉਹ ਤਾੜੀਆਂ ਨਾਲ ਆ ਤਾਂ ਯੁੱਧ ਹੋ ਗਿਆ, ਆ ਤਾਂ ਯੁੱਧ ਹੋ ਗਿਆ।
ਆਏ ਹਾਏ, ਥਾਣੇਦਾਰ
ਆ ਭੁਪਿੰਦਰ ਅਜਨਾਲੇ ਵਾਲਾ ਨਾਲ ਕਹਿੰਦੇ ਆ ਰਾਨ ਦੀ ਧਰਤੀ ਦਾ, ਆਹ ਕਹਿੰਦੇ ਹਾਮਿਦ। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਕਹਿੰਦਾ ਮੁੜਕੋ ਮੁੜਕੀ ਹੋ ਗਿਆ ਮਿੱਤਰੋ, ਚੋ ਚੋਬਰਾਂ।
ਆਹ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ,
ਇਹ ਚੜ੍ਹਦੀ ਉਮਰ ਦਾ ਗਰਮ ਖੂਨ,
ਲਲਕਾਰੇ ਤਾਂ ਵੱਜਦੇ,
ਆ ਰਾਜੇ ਖੇਲੇ ਅਰਬ ਪੰਜਾਬੀ ਫੜ ਕੇ ਨਹੀਂ ਭੱਜਦੇ।
ਡਰਨੋਂ ਨਹੀਂ ਡਰਦਾ ਏ। ਆਓ ਸਾਹਮਣੇ ਦੇਖਾਂਗੇ ਇਧਰਲੇ ਪਾਸੇ ਮੈਦਾਨੋਂ ਨਹੀਂ ਭੱਜਦੇ, ਪਰ ਸਾਹਮਣੇ ਵੱਡੀ ਕੁਸ਼ਤੀ, ਇੱਕ ਵਾਰ ਸਵਾਦ ਆਉਂਦਾ ਤਾੜੀਆਂ ਮਾਰਦੇ ਜ਼ੋਰਦਾਰ।
ਵਾਹ ਜੀ ਵਾਹ। ਉਹਦੇ ਥਾਣੇਦਾਰ ਤਰਸੇਮ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਵੱਲੋਂ ਵੀ ਚੱਲਦੇ ਮਹਾਂ ਕੁਸ਼ਤੀ ਕੁੰਭ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਗਿਆ ਹੈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਇਸ ਮਾਂ ਖੇਡ ਕੁਸ਼ਤੀ ਨੂੰ ਮਾਣ ਬਖਸ਼ਿਆ ਹੈ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦੇ ਵਿੱਚ ਸਵਾ ਨੌ ਮਣ ਵਜਨ ਸੀ। ਇੱਕ ਸਿੱਕਾ ਆਪਣੇ ਹੱਥ ਦੇ ਵਿੱਚ ਲੈ ਕੇ ਮਲ ਕੇ ਉਹਦੇ ਅਲਫ ਮਿਟਾ ਦਿੰਦੇ ਸੀ। ਉਹਨਾਂ ਦੀ ਫੌਜ ਦਾ ਜਰਨੈਲ ਪੈਂਦੇ ਖਾਨ ਪਠਾਨ, ਜਿਹਦੇ ਵਿੱਚ ਸਾਢੇ ਸੱਤ ਮਣ ਸੀ, ਸਾਢੇ ਸੱਤ ਮਣ ਵਜਨ ਸੀ।
ਹੈਲੋ,
ਜਦੋਂ ਦੋ ਝੋਟੇ ਭਿੜਦੇ ਸਨ, ਸਿੰਘਾਂ ਤੋਂ ਫੜ ਕੇ ਪਰੇ ਹਟਾ ਦਿੰਦੇ।
ਸਾਈਡ ਤੇ ਹੋ ਜੀ ਆਪਾਂ।
ਸਾਈਡ ਬਿੰਦੇ, ਸਾਈਡ ਬੇਟਾ।
ਬਹੁਤ ਵੱਡੀ ਕੁਸ਼ਤੀ ਹੈ, ਦਿਲੋਂ ਸਤਿਕਾਰ। ਇੱਕ ਪਾਸੇ ਭੁਪਿੰਦਰ ਅਜਨਾਲਾ, ਹਮੀਦ ਇਰਾਨ ਦੇ ਦਰਮਿਆਨ ਵੱਡੀ ਕੁਸ਼ਤੀ ਕਿ ਪਿੰਜਰਾ ਲੱਖ ਹੋਵੇ ਭਾਵੇਂ ਸੋਨੇ ਦਾ, ਆਜ਼ਾਦ ਪੰਛੀ ਜਿਹਾ ਮਜ਼ਾ ਨਹੀਂ ਆ ਸਕਦਾ। ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਤਾਰੂ ਲੱਖ ਹੋਵੇ ਭਾਵੇਂ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਨਹੀਂ ਪਾਰ ਜਾ ਸਕਦਾ। ਪਿਆਰਾ ਸਿੰਘ ਦਾ ਸ਼ੇਰ ਮਰ ਜੂ ਭੁੱਖ ਦੁੱਖੋਂ, ਪਰ ਮਰਦਾ ਮਰਦਾ ਕਦੇ ਘਾਹ ਨਹੀਂ ਖਾ ਸਕਦਾ।
ਹਾਂਜੀ, ਮੈਂ ਬੇਨਤੀ ਕਰਦਾ ਬਲਬੀਰ ਪਹਿਲਵਾਨ ਜੀ ਇੱਕ ਵਾਰ ਖਾੜੇ ਨੂੰ ਸਲਾਮੀ ਦਿਓ ਜੀ।
ਵਾਹ ਬਈ।
ਬਲਬੀਰ ਪਹਿਲਵਾਨ ਜੀ, ਬਲਬੀਰ ਦੋਧਰ ਖਾੜੇ ਨੂੰ ਸਲਾਮੀ ਦਿਓ ਜੀ।
ਹੈਲੋ ਹੈਲੋ ਹੈਲੋ,
ਪੰਜਾਬ ਪੁਲਿਸ, ਇੱਕ ਮਿੰਟ ਜੀ, ਪੰਜਾਬ ਪੁਲਿਸ ਦਾ ਜਵਾਨ, ਇੱਕ ਮਿੰਟ ਜੀ ਪਹਿਲਵਾਨ ਜੀ।
ਹਾਂਜੀ, ਇੱਕ ਮਿੰਟ ਦਿਓ ਜੀ। ਗੁਰਪ੍ਰੀਤ ਸਿੰਘ ਜੀ ਗੋਪੀ ਟਰੱਕਾਂ ਵਾਲੇ ਤੇ ਇਹਨਾਂ ਦੇ ਨਾਲ ਸਰਦਾਰ ਮਹਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਜਿਹੜੇ ਇੰਗਲੈਂਡ ਵਾਲੇ ਨੇ। ਪੰਜ ਮਿੰਟ ਰਹਿ ਗਏ ਨੇ ਚਲਦੀ ਕੁਸ਼ਤੀ ਨੂੰ, ਪੰਜ ਮਿੰਟ ਬਾਕੀ ਰਹਿ ਗਏ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ ਹੈ।
ਤੇ ਹੁਣ ਮੈਂ ਇੱਕ ਮਿੰਟ ਜੀ ਬੁਲਾਰੇ ਵੀਰਾਂ ਨੂੰ ਬੇਨਤੀ ਹੈ, ਥੋੜਾ ਜਿਹਾ ਬੰਦ ਰਹੋ ਜੀ। ਭੈਣ ਚਰਨਜੀਤ ਨੂੰ ਬੇਨਤੀ ਹੈ, ਆਓ ਭੈਣ ਜੀ ਇੱਕ ਮਿੰਟ। ਬਾਈ ਸਿੰਦਰਪਾਲ ਸਿੰਘ ਜੀ ਆਓ ਜੀ ਇੱਕ ਮਿੰਟ। ਲਓ ਜੀ, ਪ੍ਰਿਤਪਾਲ ਪਹਿਲਵਾਨ ਦੇ ਮਾਤਾ ਜੀ ਤੇ ਸਰਦਾਰ ਸਿੰਦਰਪਾਲ ਸਿੰਘ ਜੀ ਥਾਣੇਦਾਰ ਸਾਹਿਬ, ਦੇਖੋ ਜਿਨ੍ਹਾਂ ਨੇ ਆਪਣੇ ਪੁੱਤਰ ਨੂੰ ਰੁਸਤਮ ਪਹਿਲਵਾਨ ਬਣਾਇਆ, ਮਾਂ ਤੇ ਪਿਓ ਦਾ ਬਹੁਤ ਵੱਡਾ ਯੋਗਦਾਨ। ਭੈਣ ਜੀ ਆਇਓ ਅੱਗੇ। ਸਾਡੇ ਚਰਨਜੀਤ ਸਿੰਘ ਕੌਰ ਜੀ ਜੋ ਕਿ ਪ੍ਰਿਤਪਾਲ ਪਹਿਲਵਾਨ ਦੇ ਮਾਤਾ ਜੀ ਨੇ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਬਈ। ਦੋਨਾਂ ਮਾਂ ਮਾਂ ਤੇ ਪਿਤਾ ਦੇ ਨਾਂ ਤੇ ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਜਿਨ੍ਹਾਂ ਨੇ ਰੁਸਤਮ ਪਹਿਲਵਾਨ ਤਿਆਰ ਕੀਤਾ। ਇਹਨੇ ਸਾਡੇ ਭੈਣ ਤੇ ਦੂਜੇ ਪਾਸੇ ਸਰਦਾਰ ਸਿੰਦਰਪਾਲ ਸਿੰਘ ਜੀ ਥਾਣੇਦਾਰ ਸਾਹਿਬ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਲਵੀਰ ਜੀ ਪੁੱਜੋ, ਹਮੀਦ ਇਰਾਨ ਜੇਤੂ, ਤਾੜੀਆਂ ਮਾਰ ਦਿਓ।
ਵਾਹ ਜੀ ਵਾਹ,
ਆਓ ਸਿਰਾ ਕਰਾ ਦਿੱਤਾ ਅੱਜ ਦੀ ਚਲਦੀ ਕੁਸ਼ਤੀ ਦੇ ਵਿੱਚ ਹਮੀਦ ਇਰਾਨ ਜੇਤੂ। ਆਓ ਸਿਰਾ, ਆਓ ਸਿਰਾ ਹੋ ਗਿਆ।
ਵਾਹ ਜੀ ਵਾਹ,
ਤਾੜੀ ਮਾਰ ਦਿਓ ਜ਼ੋਰਦਾਰ ਮੱਲਾਂ ਦੇ ਲਈ।
ਵਾਹ ਜੀ ਵਾਹ, ਬਹੁਤ ਵਧੀਆ ਸਫਲ ਕੁਸ਼ਤੀ ਦੰਗਲ ਹੋਇਆ ਜੀ। ਹਮਾਰੇ ਪਹਿਲਵਾਨ ਜੀ ਇਰਾਨ ਇਹ ਕੁਸ਼ਤੀ ਜਿੱਤ ਪ੍ਰਾਪਤ ਕਰਦੇ।
ਇਰਾਨ ਦਾ ਪਹਿਲਵਾਨ ਹੈ, ਇਸ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕੀਤੀ ਹੈ ਜੀ।
ਮਾਰ ਦਿਓ ਜ਼ੋਰਦਾਰ। ਤੇ ਭੁਪਿੰਦਰ ਅਜਨਾਲਾ ਉਪ ਜੇਤੂ ਰਿਹਾ ਅੱਜ ਦਾ ਮੱਲ, ਦੋਨੇ ਮੱਲ ਸਿਰਾ, ਬਹੁਤ ਵੱਡੀ ਕੁਸ਼ਤੀ ਹੋਈ ਹੈ।
ਬਈ ਸਾਊਂਡ ਵਾਲੇ ਵੀਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮਿੱਤਰੋ, ਬੈਟਰੀ ਵੀ ਨਹੀਂ ਬਦਲਣੀ ਪਈ, ਸਾਊਂਡ ਬਹੁਤ ਵਧੀਆ ਜੀ। ਕਿਸੇ ਮੇਰੇ ਵੀਰ ਨੇ ਵਿਆਹ ਦੇ ਵਿੱਚ ਸਾਊਂਡ ਬੁੱਕ ਕਰਾਉਣਾ ਹੋਵੇ ਤੇ ਸੁਭਾਸ਼ ਸਾਊਂਡ ਸਰਵਿਸ ਫਗਵਾੜਾ, ਸਰਦਾਰ ਸਿੰਦਰਪਾਲ ਸਿੰਘ ਜੀ ਫਗਵਾੜਾ ਤੇ ਪ੍ਰਿਤਪਾਲ ਪਹਿਲਵਾਨ ਜੀ, ਜਿਨ੍ਹਾਂ ਨੇ ਬਹੁਤ ਵਧੀਆ ਕੁਸ਼ਤੀ ਦੰਗਲ ਕਰਵਾਇਆ, ਤੁਹਾਨੂੰ ਪਤਾ ਲੱਗਿਆ।
ਇੱਧਰ ਕੱਬੀ ਭਰਾ ਸਾਡਾ ਕੰਗ ਜਗੀਰ ਵਾਲਾ ਪੁੱਜਿਆ ਤੇ ਨਾਲ ਜਿੰਨੇ ਮਿੱਤਰ ਪੁੱਜੇ ਭਰਾਵਾਂ ਦਾ ਧੰਨਵਾਦ ਹੈ। ਜਿਵੇਂ ਹੁਣੀ ਪੁੱਜੇ ਆ, ਬਹੁਤ ਬਹੁਤ ਸਤਿਕਾਰ ਸਾਰੇ ਭਰਾਵਾਂ ਦਾ। ਜਿੰਨੇ ਵੀ ਮੱਲ ਉਸਤਾਦ ਲੋਕ ਪੁੱਜੇ ਆ ਤੇ ਸਾਡੇ ਪ੍ਰਬੰਧਕਾਂ ਦੇ ਵੱਲੋਂ ਬਹੁਤ ਵੱਡਾ ਸਤਿਕਾਰ ਹੈ। ਤੁਹਾਡੀ ਬਾਬਾ ਜੀ ਆਪ ਪਗੜੀ ਦੀ ਰਸਮ ਕਰ ਰਹੇ ਆ ਔਰ ਬਹੁਤ ਵਧੀਆ ਕੁਸ਼ਤੀ ਜਿਹੜੀ ਮੱਲ ਨੇ ਜਿੱਤੀ ਹੈ ਤੇ ਨਾਲ ਸਿਰਾ ਕਰਵਾ ਦਿੱਤਾ। ਕਵੀ ਬਾਈ ਮੁਬਾਰਕਾਂ, ਐਨ ਸਿਰਾ ਦੰਗਲ ਹੋਇਆ। ਪ੍ਰਿਤਪਾਲ ਪਹਿਲਵਾਨ ਜੀ ਨੇ ਬਹੁਤ ਵੱਡੇ ਪੱਧਰ ਦੀਆਂ ਜਿਹੜੀਆਂ ਕੁਸ਼ਤੀਆਂ ਕਰਵਾਈਆਂ ਨੇ।
ਵਾਹ ਜੀ ਵਾਹ, ਬਿੰਦਾ ਬਰਮਪੁਰ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੂੰ ਮੋਟਰਸਾਈਕਲ ਸਨਮਾਨ ਦਿੱਤਾ ਗਿਆ। ਹਾਮਦ ਪਹਿਲਵਾਨ ਜੀ ਇਰਾਨ, ਹਾਮਦ ਪਹਿਲਵਾਨ ਜੀ ਇਰਾਨ, ਹਾਂਜੀ ਹਾਮਦ ਪਹਿਲਵਾਨ ਇਰਾਨ ਜਿੱਤ ਪ੍ਰਾਪਤ ਕਰ ਗਿਆ। ਹਾਂ ਕੁਲਵੀਰ ਬਾਈ ਕਾਈਨੌਰ, ਕੁਲਵੀਰ ਕਾਈਨੌਰ ਪਹੁੰਚੋ ਜੀ, ਪ੍ਰਿਤਪਾਲ ਪਹਿਲਵਾਨ ਦੇ ਕੋਲ ਪਹੁੰਚੋ ਜੀ।